ਹਾਂਜੀ ਧਮੀਜਾ ਸਾਹਿਬ, ਤੁਹਾਨੂੰ ਅੱਜ ਜਿਹੜੀ ਆ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕੀ ਕਹੋਗੇ?
ਮੈਂ ਪੂਰੇ ਖੰਨੇ ਵਾਸੀਆਂ ਦਾ, ਪੂਰੇ ਵੋਟਰਾਂ ਦਾ, ਜਿਹੜੇ ਸੁਸਾਇਟੀ ਦੇ ਮੈਂਬਰਾਂ ਨੇ, ਆਪਣੀ ਟੀਮ ਦਾ ਔਰ ਇਹਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ, ਪ੍ਰਭੂ ਸ਼੍ਰੀ ਰਾਮ ਦਾ ਧੰਨਵਾਦ ਕਰਦਾ, ਵਾਹਿਗੁਰੂ ਦਾ ਧੰਨਵਾਦ ਕਰਦਾ ਕਿ ਮੈਨੂੰ ਇਸ ਕਾਬਲ ਸਮਝਿਆ ਔਰ ਮੈਨੂੰ ਇਸ ਪ੍ਰਧਾਨਗੀ ਦੀ ਜਿਹੜੀ ਸੀਟ ਹੈ। ਵੈਸੇ ਤਾਂ ਸੇਵਾਦਾਰੀ ਹਾਂ, ਪਹਿਲਾਂ ਵੀ ਲਗਾਤਾਰ ਪੱਚੀ ਸਾਲ ਤੋਂ ਕੰਮ ਕਰਦੇ ਆ ਰਹੇ ਹਾਂ ਕਿਸੇ ਅਲੱਗ-ਅਲੱਗ ਇੰਸਟੀਟਿਊਸ਼ਨਾਂ 'ਚ। ਹੁਣ ਵੀ ਪੂਰੀ ਟੀਮ ਨਾਲ ਮਿਲ ਕੇ ਜੋ ਸਪੀਡ, ਜੋ ਰਫਤਾਰ ਸਾਡੇ ਟਾਈਮ ਦੇ ਵਿੱਚ ਹੁੰਦੀ ਹੈ ਡਿਵੈਲਪਮੈਂਟ ਦੀ, ਸਕੂਲਾਂ ਦੇ, ਕਾਲਜਾਂ ਦੇ, ਟਰਸਟ ਦੇ, ਉਹ ਅਸੀਂ ਉਸ ਤਰ੍ਹਾਂ ਜਾਰੀ ਰੱਖਾਂਗੇ। ਪੂਰੀ ਟੀਮ ਦਾ ਸਹਿਯੋਗ ਸਾਡੇ ਨਾਲ, ਉਹਦੇ ਲਈ ਵੀ ਮੈਂ ਉਹਨਾਂ ਨੂੰ ਪਹਿਲਾਂ ਹੀ ਬੇਨਤੀ ਵੀ ਕੀਤੀ ਹੈ ਕਿ ਪੂਰਾ ਸਹਿਯੋਗ ਦੇਣਾ ਤਾਂ ਕਿ ਆਪਾਂ ਕਿਸੇ ਤਰ੍ਹਾਂ ਦੇ ਜਿਹੜੇ ਘਾਟੇ ਪਹਿਲਾਂ ਚੱਲੇ ਆ ਰਹੇ ਆ ਪਿਛਲੇ ਅੱਠ ਨੌਂ ਸਾਲਾਂ 'ਚ, ਜੋ ਕੁਛ ਹੋਇਆ ਉਹ ਪਿਛਲੇ ਸਾਲ ਉਹਨੂੰ ਕੁਛ ਨਾ ਕੁਛ ਅਸੀਂ ਘਾਟੇ ਨੂੰ ਘਟਾ ਕੇ ਪ੍ਰੋਫਿਟ ਹੀ ਲਿਆਉਣ ਦੀ ਕੋਸ਼ਿਸ਼ ਕੀਤੀ ਆ ਔਰ ਜਿਹੜੇ ਰਹਿੰਦੇ ਕੋਈ ਕੰਮ ਹੈ ਉਹ ਵੀ ਅਸੀਂ ਪਿਛਲੇ ਸਾਲ ਕਾਫੀ ਕੰਮ ਹੋਏ, ਏਸੀ ਹੋ ਰਹੇ ਹੈ, ਸਕੂਲ ਸੋਲਰ ਲੱਗ ਰਹੇ ਹੈ, ਬਹੁਤ ਕੁਝ ਹੋ ਰਿਹਾ ਹੈ।
ਧਮੀਜਾ ਜੀ, ਜਿਹੜਾ ਹੁਣ ਤੁਸੀਂ ਜਿਹੜੇ ਸਮੇਂ 'ਚ ਬਣੇ ਹੋ, ਅਸਮੰਜਸ ਆ ਜਿਹੜੇ ਬੈਨੀਫੀਸ਼ੀਅਰਸ ਨੇ ਉਹਨਾਂ ਦੀ ਵੋਟਾਂ ਨੂੰ ਲੈ ਕੇ, ਇੱਕ ਪਾਸੇ ਕਿਹਾ ਰਿਹਾ ਕਿ ਵੋਟਾਂ ਕੱਟ ਦਿੱਤੀਆਂ ਗਈਆਂ ਨੇ।
ਜੋ ਕਨਸਟੀਟਿਊਸ਼ਨ ਦੇ ਮੁਤਾਬਕ ਹੈ ਉਹੀ ਹੋਊਗਾ। ਉਹ ਜਨਰਲ ਸੈਕਟਰੀ ਸਾਹਿਬ ਹੈ, ਉਹਨਾਂ ਨੇ ਹੀ ਇਸ ਗੱਲ ਦਾ ਜਵਾਬ ਦੇਣਾ। ਤੇ ਉਦਣ ਜਿਹੜੀ ਗੱਲ ਹੋਈ ਸੀ ਉਹ ਆਈ ਹੋਈ ਸੀ, ਧੁਨੀ ਮੱਤ ਨਾਲ ਜਿਹੜੇ ਸੀ ਉਹ ਰਿਜੈਕਟ ਹੋ ਗਏ ਸੀ। ਇਹ ਗੱਲ ਕਲੀਅਰ।
ਵੀ ਮੈਂ ਕਿਹਾ ਕੀ ਕਹੋਗੇ ਜਿਹੜੀ ਅੱਜ ਦੀ ਜਿਹੜੇ ਇੱਥੇ ਇਲੈਕਸ਼ਨ ਹੋਏ ਸੀ ਕਿ ਤੁਹਾਡੇ ਵੱਲੋਂ ਬਾਈਕਾਟ ਵੀ ਕੀਤਾ ਗਿਆ?
ਦੇਖੋ, ਜਿਹੜਾ ਅੱਜ ਦਾ ਇਲੈਕਸ਼ਨ ਹੈ, ਇਹ ਇੱਕ ਕਨਸਟੀਟਿਊਸ਼ਨਲ ਸਿਸਟਮ ਬਣਿਆ ਹੋਇਆ ਵੀ ਹਰ ਸਾਲ ਆਫਿਸ ਬੇਅਰਰ ਦਾ ਇਲੈਕਸ਼ਨ ਹੁੰਦਾ। ਹਰ ਸਾਲ ਆਫਿਸ ਬੇਅਰਰ ਚੁਣੇ ਜਾਂਦੇ ਆ ਮੈਨੇਜਮੈਂਟ ਚੁਣਨ ਤੋਂ ਬਾਅਦ ਤਿੰਨੇ ਸਾਲ। ਲੇਕਿਨ ਜਿਵੇਂ ਜਿਹੜੀਆਂ ਸਾਡੀਆਂ ਪੋਸਟਾਂ ਨੇ ਉਹ ਬਾਰਾਂ ਨੇ ਤੇ ਇਹਨਾਂ ਕੋਲ ਜਿਹੜੇ ਮੈਂਬਰ ਨੇ ਉਹ ਗਿਆਰਾਂ ਸੀ ਤੇ ਇੱਕ ਸਾਡਾ ਵੀ ਬਲੈਕ ਸ਼ੀਪ ਸਾਡੀ ਉਧਰ ਚਲੇਗੀ। ਚਲੋ ਕੋਈ ਵਧੀਆ ਗੱਲ ਹੈ, ਕਲੀਅਰ ਹੋ ਕੇ ਸਾਹਮਣੇ ਤਾਂ ਆਈ ਗੱਲ। ਤੇ ਇਹਨਾਂ ਨੇ ਅੱਜ ਕੀ ਕੀਤਾ ਜੀ, ਜਿਹੜਾ ਡਿਊਲ ਚਾਰਜ ਇੱਕ ਬੰਦੇ ਨੂੰ ਦੇ ਨਹੀਂ ਸਕਦੇ ਤੁਸੀਂ ਇਲੈਕਸ਼ਨ ਦੇ ਵਿੱਚ। ਪਹਿਲਾਂ ਜਿਹੜਾ ਹੈ ਇਲੈਕਸ਼ਨ ਕਰਾਇਆ ਜਾਂਦਾ ਤੇ ਜੇ ਬਾਰਾਂ ਮੈਂਬਰ, ਜੇ ਬਾਰਾਂ ਇਹਨਾਂ ਕੋਲ ਬੰਦੇ ਹੁੰਦੇ ਤਾਂ ਇਹ ਬਾਰਾਂ ਪੋਸਟਾਂ ਤੇ ਇਲੈਕਸ਼ਨ ਕੈਂਡੀਡੇਟ ਖੜਾ ਕਰ ਸਕਦੇ ਸੀ। ਜਿਹੜੀ ਕੋਈ ਪੋਸਟ ਰਹਿੰਦੀ ਹੈ, ਜਾਂ ਤਾਂ ਉਹ ਜਿਹਦੇ ਜਿਹੜਾ ਓਪੋਜੀਸ਼ਨ ਹੈ ਉਹਦੇ ਕੋਲ ਚਲੇ ਜਾਂਦੀ ਹੈ, ਜਾਂ ਫਿਰ ਉਹਦੇ ਜੇ ਅਸੀਂ ਨਹੀਂ ਵੀ ਲੈਣੀ ਹੁੰਦੀ, ਅਸੀਂ ਕੁਇਟ ਕਰਕੇ ਆ ਜਾਂਦੇ, ਖਾਲੀ ਰਹਿ ਜਾਂਦੀ, ਤਾਂ ਉਹ ਅਗਲੇ ਮੀਟਿੰਗ ਦੇ ਵਿੱਚ ਲਿਆ ਕੇ ਡਿਊਲ ਚਾਰਜ ਦਿੱਤਾ ਜਾਂਦਾ ਵੀ ਆਹ ਬੰਦੇ ਨੂੰ ਇਹਦੀ ਐਕਸਟਰਾ ਵੀ ਇਸ ਚੀਜ਼ ਦੀ ਵੀ ਉਹ ਦਿੱਤੀ ਜਾਂਦੀ ਹੈ ਜ਼ਿੰਮੇਵਾਰੀ ਤੇ ਇਹ ਇਸ ਚੀਜ਼ ਨੂੰ ਨਿਭਾਊਗਾ। ਲੇਕਿਨ ਇਹਨਾਂ ਨੇ ਇੰਨਾ ਧੱਕਾ ਕੀਤਾ, ਇਹਨਾਂ ਨੂੰ ਪਤਾ ਨਹੀਂ ਕਾਹਦਾ ਡਰ ਹੈ ਕੀ ਇਹ ਉਰੇ ਕਨਸਟੀਟਿਊਸ਼ਨ ਨਾਲ ਗਲਤ ਕਰ ਰਹੇ ਨੇ ਵੀ ਪਹਿਲਾਂ ਬੈਨੀਫੀਸ਼ੀਅਰੀਜ਼ ਦੀ ਵੋਟਾਂ ਦਾ ਰੌਲਾ ਪਾ ਕੇ ਬਹਿ ਗਏ, ਹੁਣ ਆਹ ਕੁਛ ਕਰ ਰਹੇ ਨੇ। ਲੇਕਿਨ ਇਹ ਬਹੁਤ ਮਾੜੀ ਪ੍ਰਥਾ ਜਿਹੜੀ ਅੱਜ ਬੀਜੇਪੀ ਨੇ ਕਨਸਟੀਟਿਊਸ਼ਨ ਨਾਲ ਧੱਕਾ ਕੀਤਾ, ਕਨਸਟੀਟਿਊਸ਼ਨ ਨੂੰ ਖਤਮ ਕੀਤਾ, ਤਾਰ-ਤਾਰ ਕੀਤਾ ਅੱਜ ਸੰਵਿਧਾਨ ਨੂੰ, ਬੜੀ ਮਾੜੀ ਗੱਲ ਹੈ ਤੇ ਆਉਣ ਵਾਲੇ ਸਮੇਂ 'ਚ ਸ਼ਹਿਰ ਵਾਲੇ ਲੋਕ ਇਹਨਾਂ ਨੂੰ ਮਾਫ ਨਹੀਂ ਕਰਨਗੇ ਤੇ ਇਹਨਾਂ ਨੂੰ ਇਹ ਚੀਜ਼ਾਂ ਨੂੰ ਭੁਗਤਣਾ ਪਊ।
ਪਹਿਲਾਂ ਵੀ ਸੁਪਰ ਸੈਕਟਰੀ ਚਰਚਾ ਹੋਈ ਸੀ ਵੀ ਜਿਹੜੀ ਸੁਪਰ ਸੈਕਟਰੀ ਬਣਾ ਕੇ ਕੋਈ ਜ਼ਿਆਦਾ ਪਾਵਰ ਦਿੱਤੀ ਜਾਂਦੀ ਹੈ।
ਸਰ, ਇਹਨਾਂ ਕੋਲ ਕੋਈ ਅਥਾਰਟੀ ਨਹੀਂ, ਇਹਨਾਂ ਦੇ ਦੋ ਤਿੰਨ ਬੰਦੇ ਮੈਨੇਜਮੈਂਟ ਚਲਾਉਂਦੇ ਨੇ, ਬਾਕੀ ਬੰਦਿਆਂ ਨੂੰ ਤਾਂ ਏਜੰਡਾ ਕੱਢਣ ਦੀ ਵੀ ਅਥਾਰਟੀ ਨਹੀਂ ਹੈਗੀ। ਇਹ ਜਿਹੜੀ ਚੀਜ਼ ਇਹ ਦੋ ਤਿੰਨ ਜਣੇ ਪਾਸ ਕਰਦੇ ਨੇ, ਉਹੀ ਚੀਜ਼ ਏਜੰਡੇ ਤੇ ਆਉਂਦੀ ਹੈ, ਉਹੀ ਚੀਜ਼ ਸਕੂਲ ਕਾਲਜਾਂ 'ਚ ਮੂਵ ਹੁੰਦੀ ਹੈ। ਇਹ ਆਪਣੇ ਸਪੈਸ਼ਲ ਬੈਨੀਫਿਟਸ ਵਾਸਤੇ ਜੋ ਕਰ ਰਹੇ ਨੇ, ਇਹ ਮਾੜੀ ਗੱਲ।
ਇਹ ਦੁਕਾਨਦਾਰ ਵੀ ਬਾਹਰ ਬੈਠੇ ਨੇ, ਵਿਰੋਧ ਕਰ ਰਹੇ ਨੇ ਕਿ ਸਾਡੀਆਂ ਵੋਟਾਂ ਕੱਟੀ ਜਾ ਰਹੀਆਂ, ਉਹਨਾਂ ਦਾ ਕਿਵੇਂ ਸਾਥ ਦੋਗੇ?
ਉਹਨਾਂ ਦਾ ਵਿਰੋਧ ਕਰਨਾ ਬਿਲਕੁਲ ਜਾਇਜ਼ ਆ। ਉਹ ਪੰਜਾਹ ਪੰਜਾਹ ਸਾਲ ਤੋਂ ਉਰੇ ਕਿਰਾਏ ਤੇ ਨੇ ਤੇ ਅੱਜ ਉਹਨਾਂ ਨੂੰ ਬੈਨੀਫੀਸ਼ੀਅਰੀ ਦੱਸ ਕੇ ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ। ਉਹਨਾਂ ਤੋਂ ਇੱਕੀ ਇੱਕੀ ਹਜ਼ਾਰ ਰੁਪਈਆ, ਕਿਸੇ ਨੇ ਪੰਜ ਹਜ਼ਾਰ ਦੇ ਕੇ ਵੋਟ ਬਣਾਈ ਆ, ਕਿਸੇ ਨੇ ਗਿਆਰਾਂ ਹਜ਼ਾਰ ਦੇ ਕੇ ਵੋਟ ਬਣਾਈ ਆ, ਕਿਸੇ ਨੇ ਇੱਕੀ ਹਜ਼ਾਰ ਦੇ ਕੇ ਵੋਟ ਬਣਾਈ ਹੈ। ਜਦੋਂ ਉਹਨਾਂ ਤੋਂ ਪੈਸੇ ਲਏ ਸੀ, ਉਦੋਂ ਕਿਉਂ ਨਹੀਂ ਯਾਦ ਆਇਆ ਕਿ ਇਹ ਬੈਨੀਫੀਸ਼ੀਅਰੀਜ਼ ਨੇ? ਅੱਜ ਉਹ ਬੈਨੀਫੀਸ਼ੀਅਰੀਜ਼ ਤਾਂ ਇਹਨਾਂ ਨੂੰ ਲੱਗ ਰਹੇ ਨੇ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਉਹ ਇਹਨਾਂ ਦੇ ਹੱਕ 'ਚ ਨਹੀਂ ਹੈ ਤੇ ਉਹ ਇਹਨਾਂ ਨੂੰ ਵੋਟ ਕਾਸਟ ਨਹੀਂ ਕਰਦੇ, ਤਾਂ ਹੀ ਇਹਨਾਂ ਦਾ ਪੈਨਲ ਪਿੱਛੇ ਰਹਿ ਜਾਂਦਾ ਤੇ ਇਹ ਬੈਨੀਫੀਸ਼ੀਅਰੀ ਦੀ ਵੋਟ ਤਾਂ ਕੱਟਣਾ ਚਾਹੁੰਦੇ।
ਤੁਸੀਂ ਉਹਨਾਂ ਦਾ ਕਿਵੇਂ ਸਾਥ ਦੋਗੇ?
ਅਸੀਂ ਤਾਂ ਦੇਤਾ ਜੀ, ਜਾਂ ਇਜਲਾਸ ਦੀ ਮੀਟਿੰਗ 'ਚ ਉਹ ਏਜੰਡਾ ਰਿਜੈਕਟ ਕਰਾਤਾ ਸੀ ਤੇ ਉਦੋਂ ਇਹਨਾਂ ਦੀਆਂ ਕੱਟੀਆਂ ਗਈਆਂ ਵੀ ਹਾਂ, ਇਹ ਜਿਹੜੀ ਅਮੈਂਡਮੈਂਟਸ ਆਈਆਂ ਸੀ ਜਿਹੜੀਆਂ ਤੇ ਉਹ ਉੱਥੇ ਰੱਦ ਹੋ ਗਈਆਂ, ਜਿਹੜੀਆਂ ਆਹ ਸੌਰੀ ਰਿਕੁਜੀਸ਼ਨਸ ਆਈਆਂ ਸੀ ਉਹ ਰੱਦ ਹੋ ਗਈਆਂ ਇਜਲਾਸ ਦੇ ਵਿੱਚ। ਇਜਲਾਸ ਜਿਹੜਾ ਹੈ ਹਾਊਸ ਦਾ ਹਾਊਸ ਹੈ ਜਿਹੜਾ ਉਹ ਸੁਪਰੀਮ ਹੈ, ਜੋ ਹਾਊਸ ਦੇ ਵਿੱਚ ਪਾਸ ਹੁੰਦਾ ਉਹਨੂੰ ਕੋਈ ਵੀ ਬੰਦਾ ਚੇਂਜ ਨਹੀਂ ਕਰ ਸਕਦਾ।
ਹਾਂਜੀ ਮਿੰਟੂ ਜੀ, ਜਿਹੜੀ ਅੱਜ ਦੁਬਾਰਾ ਇੱਥੇ ਇਲੈਕਸ਼ਨ ਹੋਈ ਹੈ ਪ੍ਰੈਜ਼ੀਡੈਂਟ ਦੀ, ਤਾਂ ਤੁਹਾਡੇ ਗਰੁੱਪ ਵੱਲੋਂ ਬਾਈਕਾਟ ਕਿਉਂ ਕੀਤਾ ਗਿਆ?
ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਕਵਰ ਕਰਨ ਵਾਸਤੇ ਇੱਥੇ ਆਏ। ਇਹ ਤਕਰੀਬਨ ਇੱਕ ਸੌ ਵੀਹ ਸਾਲ ਪਲੱਸ ਸੰਸਥਾ, ਪੁਰਾਣੀ ਸੰਸਥਾ ਹੈ ਤੇ ਜਿਹੜਾ ਧੱਕਾ ਅੱਜ ਹੁਣ ਬੀਜੇਪੀ ਵਾਲੇ ਕਰਨ ਲੱਗੇ ਨੇ, ਨਜਾਇਜ਼ ਕਰਨ ਲੱਗੇ ਨੇ, ਅਸੀਂ ਤਾਂ ਬਾਈਕਾਟ ਕੀਤਾ ਵੀ ਸਾਡੀ ਟੀਮ ਬੈਠੀ ਸੀ, ਇਲੈਕਸ਼ਨ ਸ਼ੁਰੂ ਹੋ ਗਿਆ, ਇੱਕ ਇੱਕ ਬੰਦੇ ਨੂੰ ਦੋ ਦੋ ਸੀਟਾਂ ਦੇਣ ਲੱਗੇ ਸੀ। ਇਹ ਮਤਲਬ ਅੱਜ ਤਾਂ ਇਲੈਕਸ਼ਨ ਮਤਲਬ ਇਹ ਬਣਦੀ ਨਹੀਂ ਗੱਲ, ਇਹਦੇ ਵਾਸਤੇ ਨੈਕਸਟ ਦੁਬਾਰਾ ਇਲੈਕਸ਼ਨ ਹੁੰਦਾ ਤੇ ਅਸੀਂ ਪਹਿਲਾਂ ਹੀ ਤਾਂ ਹੀ ਬਾਈਕਾਟ ਉੱਥੋਂ ਕਰਕੇ ਆ ਗਏ।
ਸੰਵਿਧਾਨ ਦੇ ਮੁਤਾਬਕ ਜਿਹੜਾ ਹੈ ਸਹੀ ਕਰ ਰਹੇ ਸੀ?
ਨਹੀਂ, ਕਨਸਟੀਟਿਊਸ਼ਨ ਮੁਤਾਬਕ ਇਹ ਗਲਤ ਹੈ ਬਿਲਕੁਲ ਜੀ ਇਹ, ਕਿਉਂਕਿ ਇਹਦੀ ਵਾਸਤੇ ਅਲੱਗ ਦੁਬਾਰਾ ਮੀਟਿੰਗ ਹੁੰਦੀ ਹੁੰਦੀ ਆ, ਦੁਬਾਰਾ ਫਿਰ ਪੋਸਟ ਦਿੱਤੀ ਜਾਂਦੀ ਹੁੰਦੀ ਆ ਜੇ ਰਹਿ ਜਾਵੇ।
ਤੁਸੀਂ ਵੀ ਪਹਿਲਾਂ ਪ੍ਰੈਜ਼ੀਡੈਂਟ ਰਹੇ ਹੋ। ਅੱਜ ਕੱਲ੍ਹ ਵੋਟਰ ਬੜੇ ਅਸਮੰਜਸ ਨੇ ਕਿ ਉਹਦੀ ਵੋਟ ਜਿਹੜੀ ਹੈ ਬੈਨੀਫੀਸ਼ੀਅਰੀ ਹੈ ਉਹ ਕੱਟੀ ਗਈ ਜਾਂ ਫਿਰ ਹੈਗੀ ਹੈ ਜੀ ਇਹਦੇ ਬਾਰੇ?
ਸਰ, ਇਹ ਇਹ ਧੱਕਾ ਹੀ ਨਜਾਇਜ਼ ਹੀ ਬਹੁਤ ਧੱਕਾ ਕਰਨ ਲੱਗੇ ਨੇ। ਅਸੀਂ ਨਾ ਕੱਟਣ ਦੇਵਾਂਗੇ ਵੋਟ ਇਸ ਤਰ੍ਹਾਂ, ਨਾ ਜਿਹੜਾ ਸਾਡੇ ਦੁਕਾਨਦਾਰ ਜਿਹੜੇ ਹੈਗੇ ਨੇ, ਇਹ ਬੈਨੀਫੀਸ਼ੀਅਰੀ ਥੋੜ੍ਹਾ ਨੇ, ਦੁਕਾਨਦਾਰ ਤਾਂ ਸਕੂਲ ਨੂੰ ਚਲਾ ਰਹੇ ਨੇ, ਫੰਡਸ ਦੇ ਕੇ ਸਾਨੂੰ ਸਾਨੂੰ ਦਿੰਦੇ ਨੇ, ਇਹ ਰੈਂਟ ਦਿੰਦੇ ਨੇ। ਤਾਂ ਇਹ ਤਾਂ ਦੋ ਸਵਾ ਦੋ ਲੱਖ ਰੁਪਏ ਇੱਥੋਂ ਇਕੱਠਾ ਹੁੰਦਾ ਆ ਰਿਹਾ ਸਕੂਲ, ਤਾਂ ਹੀ ਬਚਿਆ ਹੈ ਜੇ ਰੈਂਟ ਆਵੇ। ਐਂ ਥੋੜ੍ਹਾ ਹੁੰਦਾ ਧੱਕਾ ਕਰਨਾ ਤੁਸੀਂ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of spices.
वैसा खाना।